ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਚਾਰ ਨਗ ਆ, ਜਿਨ੍ਹਾਂ ਚੋਂ ਇੱਕ ਸੂਆ ਸਵਾਇਆ ਨਗ ਆ ਤੇ ਤਿੰਨ ਗੱਭਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ।
ਠੀਕ ਆ ਬਾਈ, ਕਿੱਧਰੋਂ ਸ਼ੁਰੂ ਕਰਨਾ ਜੀ?
ਇਹ ਤੋਂ ਹੀ ਕਰ ਲੈਨੇ ਵੀਰੇ।
ਠੀਕ ਆ ਵੀਰੇ, ਸੂਆ ਕਿੰਨਵਾਂ,
ਸੂਆ ਵੀਰੇ ਦੂਜਾ ਸੂੰਦੀ ਆ ਇਹ।
ਸਮਾਂ ਕਿੰਨਾ ਲਊਗੀ ਜੀ,
ਸਮਾਂ ਇਹਦੇ ਵੀਰੇ ਦਸ ਦਿਨ ਪਏ ਆ ਹਜੇ, ਜਿਹੜੇ ਡੇਟ ਮੁਤਾਬਕ ਆ।
ਕਿੰਨਾ ਪਾਜੂ ਵੀਰੇ ਦੁੱਧ?
ਸਤਾਰਾਂ ਅਠਾਰਾਂ ਕਿਲੋ ਪਲੂਣ ਦਾ ਦੱਸਿਆ ਉਹਨਾਂ ਨੇ ਬੰਦਿਆਂ ਨੇ ਜਿਨ੍ਹਾਂ ਕੋਲੋਂ ਲਈ ਆ ਇਹ।
ਠੀਕ ਆ ਜੀ,
ਹਾਂ, ਬਹਿੜੇ ਨਾ ਮੰਨ ਕੇ ਚੱਲ ਵੀ ਰੱਸਾ ਨਹੀਂ ਸੀ ਪਾਇਆ ਉਹਨਾਂ ਦੇ, ਖੁੱਲੀਆਂ ਹੀ ਫਿਰਦੀਆਂ ਸੀਗੀਆਂ। ਇਹ ਮੁੱਲਾਪੁਰ ਏਰੀਏ ਚੋਂ ਲਈ ਆ ਵੈੜ ਆਪਾਂ, ਤੇ ਉਹ ਪਰਾਇਆ ਕਰੀ ਜਾਂਦੀ ਆ।
ਠੀਕ ਆ ਜੀ, ਠੀਕ ਆ ਜੀ।
ਮੇਰੇ ਕੋਲ ਦੋ ਤਿੰਨ ਦਿਨ ਹੋ ਗਿਆ ਇਹਨੂੰ ਇਹਨੂੰ ਹਾਂ ਜੀ ਨਹੀਂ ਲਾਇਆ ਹੈਗਾ।
ਜੀ ਜਾਂ ਨਹੀਂ ਲਾਇਆ।
ਅੱਜ ਮਾੜੇ ਜਿਹੇ ਪੱਠੇ ਖਾਣ ਲੱਗੀ ਆ, ਊਂ ਠੰਡੀ ਆ, ਕੋਈ ਵਾਸਤਾ ਨਹੀਂਗਾ।
ਠੀਕ ਹੈ, ਤੋਰ ਕੇ।
ਪਰ ਪਿੱਛੇ ਦੀ ਗਾਰੰਟੀ ਆ ਤਿੰਨਾਂ ਗਾਂਆਂ ਦੀ ਗੱਭਣਾਂ ਦੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਵੀਰੇ।
ਹੂੰ
ਸੂਆ ਦੂਜਾ ਸੂੰਦੀ ਆ ਜੀ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਸਨੱਖ ਪੁਣਾ ਬਹੁਤ ਆ ਵੈੜ ਚ ਜੀ। ਸਮਾਂ ਲਗਭਗ ਹਫਤਾ ਲੈ ਜੂ ਬਈ, ਦਸ ਦਿਨ।
ਹਾਂ, ਦਸ ਦਿਨ ਪਏ ਆ ਹਜੇ।
ਠੀਕ ਆ, ਡੇਢ
ਮੰਨ ਕੇ ਚੱਲ ਕਈ ਵਾਰੀ ਜਿਵੇਂ ਓਪਰਾ ਕਰੀ ਜਾਂਦੇ ਪਸ਼ੂ ਪਹਿਲਾਂ ਵੀ ਸੂ ਪੈਂਦਾ।
ਪਹਿਲਾ ਵੀ ਸੂ ਲੈਂਦਾ। ਸਤਾਰਾਂ ਲੀਟਰ ਪਹਿਲੇ ਸੂਏ ਦਾ ਰਿਕਾਰਡ ਆ, ਪਰ ਬਈ ਸਨੱਖ ਪੁਣਾ ਬਹੁਤ ਆ ਵੈੜ ਚ ਨਾ।
ਦੁੱਧ ਵੀਹ ਤੋਂ ਪਲੱਸ, ਵੀਹ ਤੋਂ ਪਲੱਸ ਪਾ ਦੂ ਬਾਈ ਵੈੜ ਦੁੱਧ, ਕੋਈ ਐ ਨਹੀਂਗਾ ਕਹਿਣ ਨੂੰ ਤਾਂ ਹੁਣ ਆਪਾਂ ਕਹਿ ਦਿੰਦੇ ਵੀ ਬਾਈ ਵੀਹ ਕਿਲੋ ਦਿੱਤਾ ਵਾ ਪਲੂਣ ਦਾ, ਜਿੰਨਾ ਆਪਾਂ ਨੂੰ ਦੱਸਿਆ ਆਪਾਂ ਉਹਨਾਂ ਕੀ ਦੱਸਤਾ
ਠੀਕ, ਉਹਦਾ ਫਾਇਦਾ ਨਹੀਂ ਕੋਈ। ਸਹੀ ਗੱਲ ਆ ਜੀ। ਬਾਕੀ ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ। ਦੁੱਧ ਬਈ ਇਹ ਬਰੀਡਾਂ ਵਾਲੀਆਂ ਗਾਈਆਂ ਨੂੰ ਦੁੱਧ ਵੀਹ ਕਿਲੋ ਕਹਿੰਦਾ ਵੀ ਕੀ ਆ। ਬਾਕੀ ਸੇਵਾ ਦੇ ਸਿਰ ਤੇ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ।
ਬਾਈ। ਵਜਨ ਵੁਜਨ ਬਹੁਤ ਆ ਬੈੜ ਦਾ, ਕੋਈ ਐ ਨਹੀਂ ਕਿ ਕਿਸੇ ਪਾਸੋਂ ਵੀ ਹੈ ਨਹੀਂ ਕਿ ਖੁੰਜੀ ਵੀ ਜਾ ਪੈ ਕਹਿ ਦਈਏ ਵਜਨ ਘੱਟ ਆ, ਲਿੱਸੀ ਆ ਜਾਂ ਡਾਬਣੀ, ਸਾਰਾ ਕੁਝ ਜਾਣੀ ਕਿ ਚੰਗੀ ਚੰਗੀ ਆ।
ਸਹੀ ਗੱਲ ਆ ਜੀ, ਚੰਗੀ ਆ ਵੈੜ, ਵਾਕਈ ਚੰਗੀ ਆ ਵੀਰੇ। ਬਾਕੀ ਜਦੋਂ ਤੁਸੀਂ ਆ ਕੇ ਵੇਖੋਗੇ ਪਸੰਦ ਆਊਗੀ, ਕਿਉਂਕਿ ਚੀਜ਼ ਖੜੀ ਵੀ ਬਈ ਸੋਹਣੀ ਲੱਗੇ। ਦੁੱਧ ਤਾਂ ਚਲੋ ਸੇਵਾ ਦਾ ਹੁੰਦਾ, ਐਂ ਖੜੀ ਵੀ ਸੋਹਣੀ ਲੱਗੂ, ਕਿਉਂਕਿ ਬੇਲ ਬਹੁਤ ਆ, ਵਜਨ ਵੀ ਚੰਗਾ।
ਹਾਂ, ਊਂ ਠੰਡੀ ਆ ਬਾਈ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਵਾਸਤਾ ਨਹੀਂ। ਲੈ
ਥਾਣਾ ਦੇ ਸਾਈਜ਼ ਸੋਹਣੇ ਆ, ਸੋਹਣਾ ਗੁਲਾਬੀ ਥਾਣਾ, ਫੋਟ ਸ਼ਾਂਕ ਭੂਰਾ ਵੀ ਨੀ, ਢਿੱਲ ਢੁੱਲ ਬਹੁਤ ਪਈ ਆ।
ਹਜੇ ਢਿੱਲ ਬਥੇਰੀ ਪਈ ਆ। ਲੈ
ਹਵਾਨੇ ਚੈੱਕ ਕਰ ਸਕਦੇ ਹੋ। ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਜੀ
ਬਈ ਆ ਸੱਤਰ ਚੋਂ ਦੋ ਹਜ਼ਾਰ ਛੋਟ ਕਰ ਦਿਆਂਗੇ ਆਪਾਂ, ਅਠਾਹਠ ਹਜ਼ਾਰ ਦੀ ਦੇ ਜਾਂਗੇ।
ਅਠਾਹਠ ਹਜ਼ਾਰ ਦੀ।
ਜਿੱਦਣ ਤਿਆਰ ਹੋ ਗਈ ਉਦੋਂ ਪਚਾਸੀ ਦੀ ਬਾਈ ਦੇਵਾਂਗੇ।
ਠੀਕ ਹੈ ਜੀ, ਸਹੀ ਗੱਲ ਹੈ ਜੀ,
ਕਿਉਂ ਹੁਣ ਆਪਾਂ ਪਹਿਲਾਂ ਮੈਂ ਮੁੱਲ ਕਰਨਾ ਨਹੀਂ ਸੀ, ਆਪਾਂ ਵੀਡੀਓ 'ਚ ਹੀ ਕਰਤਾ। ਜੇ ਤਾਂ ਖੜੀ ਰਹੀ ਫਿਰ ਪਚਾਸੀ ਦੀ ਦੇਵਾਂਗੇ ਸਵਾ ਕੇ ਵੈੜ, ਤੇ ਅੱਜ ਅਠਾਹਠ ਹਜ਼ਾਰ ਦੀ ਆ।
ਸਹੀ ਗੱਲ ਹੈ ਜੀ। ਅੱਜ ਅਠਾਹਠ ਹਜ਼ਾਰ ਦੀ ਕੱਚੀ ਆ ਬਈ ਕੱਲੀ।
ਹਾਂ, ਕੱਚੀ ਦਾ ਕਰਕੇ ਬਾਈ ਆਪਾਂ ਕਹਿਤਾ ਦੋਨੀ ਪਾਸੋਂ ਹੀ ਆ ਬਾਈ, ਇੱਕ ਪਾਸੇ ਨਹੀਂ।
ਹਵਾਨ ਹਵਾਨੇ ਤੇ ਬਰੀਕ ਬਰੀਕ ਵੇਂਜ ਦੇਖੋ ਆ, ਆ ਮੋਟੀਆਂ ਮੋਟੀਆਂ ਹੁੰਦੀਆਂ, ਕੋਈ ਆਏ ਨਹੀਂ ਬਈ ਪਤਲੀਆਂ ਪਤਲੀਆਂ ਦੁੱਧ ਵਾਲੀਆਂ ਨਾੜਾਂ ਹੀ ਆ, ਚੈੱਕ ਕਰੋ।
ਹੂੰ ਉਧਰਲੇ ਪਾਸੇ ਵੀ ਆਈ ਆ ਬਾਈ। ਲੈ
ਜਿੱਦੇ ਜਮਾ ਫਿੱਟ ਹੋ ਗਿਆ ਹਵਾਨਾ ਉਹਦੇ ਦੇਖੀ ਵੀਰੇ ਹੋਰ ਹੋਣੀ ਆ।
ਬਣ ਵਧੀਆ ਵਧੀਆ ਬਣਦੀ ਆ ਵੀਰੇ, ਆਪਣੀ ਜਾਣ ਪਛਾਣ ਵਾਲੇ ਮੂੰਹ ਮੱਥੇ ਵਾਲੇ ਬੰਦੇ ਕੋਲ ਹੀ ਲਈ ਆ ਇਹ।
ਠੀਕ ਹੈ ਜੀ, ਤੇ ਦੋ ਨੰਬਰ ਵੀਰੇ ਸੂਆ ਕਿੰਨਵਾਂ ਜੀ?
ਇਹ ਦੂਜੇ ਸੂੰਦੀ ਆ ਬਾਈ।
ਠੀਕ ਆ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਲਗਭਗ ਦੋ ਇੱਕ ਦੋ ਦਿਨ ਹੀ ਲਊਗੀ, ਵੈਸੇ ਤਾਂ ਤਿਆਰੀਆਂ 'ਚ ਹੀ ਆ।
ਤਿਆਰੀਆਂ 'ਚ ਹੀ ਆ।
ਇਹ ਪਿੰਡੋਂ ਹੀ ਲਈ ਆ ਆਪਣੇ ਵੈੜ।
ਠੀਕ ਆ ਜੀ। ਠੀਕ ਆ ਵੀਰੇ, ਕਿੰਨਾ ਬਾਜੂ ਦੁੱਧ ਜੀ?
ਹੂੰ ਦੁੱਧ ਯਾਰ ਸੋਲਾਂ ਕਿਲੋ ਦੱਸਦੇ ਸੀਗੇ ਜਿਨ੍ਹਾਂ ਕੋਲੋਂ ਆਪਾਂ ਲਈ ਆ।
ਠੀਕ ਹੈ ਜੀ।
ਹੂੰ ਚਾਰੂ ਚੂਰੂ ਬਹੁਤ ਆ ਵੈੜ, ਖਾਂਦੀ ਪੀਂਦੀ ਖੁੱਲਾ ਬਹੁਤ ਆ।
ਠੀਕ ਹੈ ਜੀ। ਲੈ ਬਾਹਰ ਨੂੰ ਲੈ ਆਈ ਵੀਰੇ। ਇੱਕ ਨੰਬਰ ਦਾ ਵੀਰੇ ਵੇਲ ਵੀ ਬਹੁਤ ਆ ਤੇ ਕੱਦ ਵੀ ਬਹੁਤ ਆ, ਉਹਦੇ ਨਾਲੋਂ ਇਹ ਥੋੜਾ ਜਿਹਾ ਛੋਟਾ ਕੱਦ ਆ, ਐਵੇਂ ਕੋਈ ਉਹਦੇ ਬਰਾਬਰ ਨਾ ਮੰਨ ਕੇ ਆ ਜੇ ਜੀ। ਪਰ ਸੋਲਾਂ ਸਤਾਰਾਂ ਕਿਲੋ ਦੁੱਧ ਇਹਨੂੰ ਕਹਿੰਦਾ ਵੀ ਕੀ ਆ, ਵਜਨ ਇਹਦਾ ਵੀ ਚੰਗਾ। ਬਾਈ ਦੱਸਦਾ ਕਿ ਆਪਣੀ ਪਿੰਡੋਂ ਹੀ ਲਿਆਂਦੀ ਵੀ ਆ, ਗਰੰਟੀ ਵਾਂਗੂ ਹੀ ਕੰਮ ਆ ਇੱਕ ਹਿਸਾਬ ਦਾ। ਥਣਾਂ ਦੀ ਡਨ ਆ ਜੀ।
ਨਸ ਹਾਂ ਥਣਾਂ ਦੀ ਬਾਈ ਗਰੰਟੀ ਆ, ਪਰ ਪਿੱਛੇ ਦੀ ਗਰੰਟੀ ਆ।
ਠੀਕ ਆ ਜੀ।
ਹੂੰ ਹੂੰ ਬਾਈ ਨਸਲ ਵਾਲੀ ਵੈੜ ਇਹ ਵੀ ਲਿੱਸੀ ਜ਼ਰੂਰ ਆ, ਪਰ ਨਸਲ ਵਾਲੀ ਆ ਵੈੜ, ਦੁੱਧ ਇਹ ਵੀ ਕੱਢ ਦੂਗੀ, ਕੋਈ ਐ ਨਹੀਂਗਾ।
ਬਾਕੀ ਦੁੱਧ ਸੇਵਾ ਦੇ ਸਿਰ ਤੇ ਆ, ਤਿਆਰੀ ਸੋਹਣੀ ਕਰੀ ਬੈਠੀ ਆ। ਸਹੀ ਗੱਲ ਹੈ ਜੀ। ਸੋਲਾਂ ਸਤਾਰਾਂ ਕਿਲੋ ਤਾਂ ਬਈ ਕਹਿੰਦਾ ਵੀ ਕੀ ਆ, ਮੌਸਮ ਪੂਰੇ ਚੰਗਾ, ਤੁਹਾਨੂੰ ਪਤਾ ਠੰਡ 'ਚ ਤਾਂ ਮਸ਼ੀਨਾਂ ਹੀ ਹੁੰਦੀਆਂ, ਜਿੰਨੀ ਇਹਨਾਂ ਦੀ ਸੇਵਾ ਕਰੀ ਚੱਲੋ।
ਹੂੰ ਹੂੰ ਬਾਈ ਬੱਛੀ ਆਂਗਾ ਬਾਈ, ਗਾਂ ਟੈਪ ਹੋਵੇ ਤਾਂ ਆਪਾਂ ਕਹਿ ਦਈਏ ਬਹਿੜਾ ਆਂਗੀ ਆ ਤਿੰਨੇ।
ਸਹੀ ਗੱਲ ਹੈ ਜੀ। ਬਾਕੀ ਜਿਹਨੂੰ ਨਗ ਕੋਈ ਵੀ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਊਂ ਠੰਡੀਆਂ ਬਾਈ, ਜਿਵੇਂ ਮਰਜ਼ੀ ਬੈਠੀ ਜਾ, ਕੋਈ ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਠੰਡੀ ਠੁੰਡੀ ਪੂਰੀ ਆ ਜੀ, ਹਵਾਨਾ ਸੋਹਣਾ, ਫੇਸ ਕੁਆਲਿਟੀ ਸੋਹਣੀ ਆ ਜੀ।
ਹੂੰ
ਤੇ ਡਿਮਾਂਡ ਵੀਰੇ ਜਮਾ ਲੈਣ ਦੇਣ ਜੀ ਵਾਲੀ ਇਹਦੀ
ਲੈਣ ਦੇਣ ਵਾਲੀ ਵੀਰੇ ਯਾਰ ਆਪਾਂ ਅੜਤਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ, ਅੜਤਾਲੀ ਹਜ਼ਾਰ ਦੀ
ਅੜਤਾਲੀ ਹਜ਼ਾਰ ਦੀ। ਠੀਕ ਆ ਜੀ। ਲੈਣ ਦੇਣ ਵਾਲੀ ਡਿਮਾਂਡ ਬਾਈ ਕਹਿੰਦਾ ਆਪਾਂ ਅੜਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ।
ਮਾਨ ਤਾਨ ਕਰ ਦਿਆਂਗੇ ਵਿੱਚੋਂ।
ਤਿੰਨ ਨੰਬਰ ਵੀਰੇ ਇਹਦਾ ਸੂਆ ਕਿੰਨਾ ਜੀ?
ਇਹ ਦੂਜੇ ਹੀ ਸੂੰਦੀ ਆ ਵੀਰੇ ਵੀ,
ਠੀਕ ਹੈ ਜੀ। ਸਮਾਂ ਕਿੰਨਾ ਕੁ ਲਊਗੀ ਜੀ ਇਹ?
ਸਮਾਂ ਇਹ ਵੀ ਤਿਆਰੀ ਆ ਵੀਰੇ, ਸੂਪੇ ਅੱਜ ਰਾਤ ਨੂੰ ਸੂਪੇ ਤੇ ਲੈ ਜੇ ਇੱਕ ਅੱਧਾ ਦਿਨ ਲੈ ਹੀ ਜਾਵੇ।
ਠੀਕ ਹੈ ਜੀ, ਯਾਨੀ ਤਿਆਰੀਆਂ 'ਚ ਹੀ ਆ।
ਹੂੰ ਹਾਂ ਤਿਆਰੀਆਂ ਜਿੱਦਾਂ ਦੁੱਧ ਯਾਰ ਬਈ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ, ਤੇਰਾਂ ਚੌਦਾਂ ਕਿਲੋ ਮੰਨ ਕੇ ਲੈ ਲਵੇ ਕੋਈ, ਬਾਕੀ ਸੇਵਾ ਨਾਲ ਵੱਧ ਵੀ ਦੇ ਸਕਦੀ ਆ।
ਕਿੰਨਾ ਕੁ ਪਾਜੂ ਵੀਰੇ ਦੁੱਧ? ਠੀਕ ਹੈ ਜੀ।
ਬਾਕੀ ਬਰੀਕ ਬਰੂਕ ਬਹੁਤ ਆ ਬੈੜ, ਕੋਈ ਆਏ ਨੀ ਗੀ।
ਠੀਕ ਹੈ, ਜਰਸੀ 'ਚ ਪੈ ਜਾਂਦੀ ਹੈ ਬਾਈ ਹਨਾ?
ਹਾਂ ਜਰਸੀ 'ਚ ਪੈ ਜਾਂਦੀ ਆ। ਹਾਂ ਬਾਈ।
ਹਾਂ, ਵੇਲ ਵੀ ਚੰਗੀ ਆ, ਕੋਈ ਆਏ ਨਹੀਂ ਬਈ ਹਿਮਾਚਲ ਵਾਂਗੂ ਛੋਟੀ ਜਿਹੀ ਜਰਸੀ ਆ।
ਹੂੰ ਨਹੀਂ ਉਹ ਚੀਜ਼ ਨਹੀਂ ਬਾਈ ਹਿਮਾਚਲ ਵਾਲੀ ਨਹੀਂ ਗੀ, ਹਿਮਾਚਲ ਵਾਲੀ।
ਠੀਕ ਹੈ ਜੀ।
ਹੂੰ
ਕੁਆਲਿਟੀ ਚੰਗੀ ਆ, ਬਰੀਡ ਚੰਗੀ ਆ ਤੇ ਤਿਆਰੀ ਵੀ ਚੰਗੀ, ਤਿਆਰੀਆਂ 'ਚ ਹੀ ਆ। ਹੋ ਸਕਦਾ ਰਾਤ ਤੱਕ ਸੂਪੇ ਜਾਂ ਇੱਕ ਅੱਧਾ ਦਿਨ ਲੈ ਜੇ।
ਚਵਾਈ ਚੂਈ ਬਹੁਤ ਚੰਗੀ ਆ ਬਾਈ ਗਾਂ ਦੀ ਇਹਦੀ ਵੀ।
ਸੋਹਣਾ ਫਿਟਨੈਸ ਵਾਲਾ ਹਵਾਨਾ, ਕੱਟ ਵਾਲਾ ਹਵਾਨਾ ਕਰਮ ਵਾਲੀ ਦਾ।
ਹੂੰ
ਥਣ ਚੈੱਕ ਕਰੋ, ਮੰਜੇ ਦੇ ਪਾਵੇ ਵਾਂਗੂ ਖੜਾ ਜੀ। ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਸੋਹਣਾ ਸਾਈਜ਼ ਆ, ਠੰਡੀ ਸੀਲ ਪੂਰੀ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ। ਇਹਦੇ ਵੀਰੇ ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਜੀ?
ਇਹ ਯਾਰ ਬਾਈ ਛਿਆਲੀ ਹਜ਼ਾਰ ਦੀ ਦੇ ਦਿਆਂਗੇ ਵੀ।
ਆਫਰ ਹੀ ਆ।
ਹਾਂ ਛਿਆਲੀ ਦੀ ਦੇ ਦਿਆਂਗੇ, ਆਫਰ ਸਮਝ ਲਾ।
ਲਓ ਜੀ, ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਦੁੱਧ ਇਹ ਵੀ ਬਾਜੂ ਬਾਈ ਚੰਗਾ ਤੇ ਫੈਟ ਵੀ ਇਹਦੀ ਚੰਗੀ ਆਊ।
ਹੂੰ ਹੂੰ ਬਰੀਕ ਬਰੂਕ ਬਹੁਤ ਆ ਬਾਈ, ਐ ਦੁੱਧ ਵਾਲੀ ਆ, ਕੋਈ ਐ ਨੀ ਕਿ।
ਪਤਲੀ ਚਮੜੀ ਦੀ, ਦੁੱਧ ਵਾਲਾ ਨਾ ਕਹਿ ਸਕਦੇ ਆਪਾਂ ਇਹਨੂੰ, ਕੋਈ ਆਏ ਨਹੀਂਗਾ ਬਈ ਹੈ ਜਰਸੀ ਚ ਹੁੰਦੀ ਆ।
ਹੂੰ ਹੂੰ ਬਾਕੀ ਬਾਈ ਆਏ ਆ ਵੀ ਪੰਜ ਚਾਰ ਸੂਏ ਚੋਣ ਵਾਲੀਆਂ, ਕੋਈ ਐ ਨੀ ਗਿਆ, ਚੱਲ ਸਾਫ ਸੁਥਰੀਆਂ ਬੱਛੀ ਆਂਗਾ, ਕੋਈ ਲੇਵੇ ਨੀ ਟੁੱਟਵੇਂ, ਠੀਕ ਹੈ ਕਿ ਨਹੀਂ ਵੀ ਥਣ ਨੀ ਚੁੰਡੀਆਂ ਹੀ ਵਾਲੇ ਵੀ ਚੁੰਡੀਆਂ ਵਾਲੇ ਥਣ।
ਸਹੀ ਗੱਲ ਆ ਜੀ। ਕੋਈ ਫੋਟ ਨਹੀਂ, ਕੋਈ ਸ਼ਾਖ ਨਹੀਂ ਕਿ ਚਾਰ ਚਾਰ ਹੀ ਥਣ ਆ ਸਾਰਿਆਂ ਦੇ।
ਹਾਂ ਚਾਰ ਚਾਰ ਹੀ ਆ। ਹਾਂਜੀ
ਚੰਗੀਆਂ ਜੀ ਤਿੰਨੇ ਹੀ ਵਹਿੜਾਂ, ਜਿੰਨੇ ਕੁ ਤੁਸੀਂ ਪੈਸੇ ਲਾਉਣੇ ਆ ਉਸ ਹਿਸਾਬ ਨਾਲ ਬਾਈ ਨਾਲ ਕਨੈਕਟ ਕਰ ਲਿਓ। ਤੇ ਇੱਕ ਬਾਈ ਕੋਲ ਸੂਆ ਸਵਾਇਆ ਨਗ ਵੀ ਹੈ ਜੀ। ਇਹਦਾ ਕਿੰਨਵਾਂ ਸੂਆ ਜੀ?
ਇਹ ਦੂਜੇ ਸੂਈ ਆ ਬਾਈ, ਇਹਨੂੰ ਅੱਜ ਸੱਤਵਾਂ ਦਿਨ ਹੋ ਗਿਆ ਸੂਈ ਨੂੰ।
ਕਦੋਂ ਸੂਈ? ਬੱਚਾ ਕੀ ਹੈ ਜੀ?
ਬੱਛੀ ਆ ਮਗਰ ਬਾਈ।
ਬੱਚੀ ਚੰਗੀ ਆ ਵੀਰੇ।
ਹਾਂ ਬੱਛੀ ਬਹੁਤ ਵਧੀਆ ਵਾ, ਬੂਥੀ ਬਾਥੀ ਸੋਹਣੀ ਆ, ਊਂ ਠੰਡੀ ਆ ਬਾਈ, ਜਿਵੇਂ ਮਰਜ਼ੀ ਬਹਿ ਜਾ, ਇਹਦੇ ਕੋਈ ਵਾਸਤਾ ਨਹੀਂ।
ਠੀਕ ਹੈ ਜੀ।
ਲੈ ਲੈ ਲੈ
ਠੀਕ ਹੈ ਜੀ। ਠੰਡੀ ਪੂਰੀ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚੈੱਕ ਕਰ ਸਕਦੇ ਹੋ। ਮੂਰਲਿਆਂ ਚੋਂ ਵੀ ਵੀਰੇ ਮਾਰਦੀ।
ਓਕੇ,
ਜੇਰ ਜੂਰ ਦੀ ਕੰਪਲੀਟ ਆ ਬਾਈ, ਆਪਾਂ ਐਵੇਂ ਕਹਿ ਦਈਏ ਮੈਂ ਲੈ ਕੇ ਆਇਆ ਸੀ, ਆਪਣੇ ਕੋਲੇ ਸੂਈ ਆ ਤੇ ਉਹ ਮੌਸਮ ਜਿਹਾ ਕੱਚਾ ਪਿੱਲਾ ਸੀ ਕਰਕੇ ਆਪਾਂ ਵੀਡੀਓ ਨਹੀਂ ਪਾਈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਉਹ ਦੂਜਾ ਹੁਣ ਹੋਊਗਾ ਇਹਦੇ ਥੱਲੇ ਬਾਰਾਂ ਕਿਲੋ ਗਰੰਟੀ ਵਾਲਾ ਕੰਮ ਹੋਊ। ਦਸ ਗਿਆਰਾਂ, ਹਾਂ ਦੋ ਡੰਗ ਚੋਲੇ ਬਾਈ, ਕੋਈ ਚਾਰ ਚੋਲੇ।
ਜੋਕ ਕੇ ਦੇ ਦਾਂਗੇ
ਹਾਂ ਬਾਰਾਂ ਕਿਲੋ ਹੋਊ, ਗਿਆਰਾਂ ਕਿਲੋ ਦੀ ਗਰੰਟੀ ਆ, ਭਲਾ ਕੋਈ ਆਈ ਮੰਗਾ ਲਵੇ।
ਬਾਰਾਂ ਕਿਲੋ ਜੋਕ ਕੇ ਦੇ ਦਾਂ। ਠੀਕ ਹੈ ਜੀ।
ਹੂੰ
ਬੱਚਾ ਵੀ ਬਾਈ ਮਗਰ ਵੱਛੀ ਮਿਲ ਜਾਣੀ ਹੈ, ਫਾਇਦਾ ਇਹ ਵੀ ਤੁਹਾਨੂੰ ਹੋ ਜਾਂਦਾ ਜੀ।
ਇਹ ਬਾਈ ਵਿਚਾਰੀਆਂ ਵੀਹ ਇੱਕੀ ਤਰੀਕ ਦੀਆਂ ਇੱਥੇ ਹੀ ਖੜੀਆਂ, ਅੱਜ ਕੱਢੀਆਂ ਮਾੜੀਆਂ ਜੀ ਧੁੱਪ ਲੱਗੀ ਕਰਕੇ।
ਆ ਮੌਸਮ ਗਿੱਲਾ ਸੁੱਕਾ ਜਿਹਾ ਸੀਗਾ ਯਾਰ ਬਾਈ।
ਹਾਂ ਇੱਥੇ ਇੱਕ ਥਾਂ ਹੀ ਖੜੀ ਆ ਇਹ,
ਠੀਕ ਹੈ ਜੀ। ਮੌਸਮ ਤੁਹਾਨੂੰ ਪਤਾ ਥੋੜਾ ਜਿਹਾ ਖਰਾਬ ਸੀ ਬਾਈ ਕਹਿੰਦਾ, ਤਾਂ ਹੀ ਆਪਾਂ ਵੀਡੀਓ ਨਹੀਂ ਪਾਈ ਕਿਉਂਕਿ ਮੀਂਹ ਕਣੀ ਦਾ ਮੌਸਮ ਸੀ ਤੇ ਪਸ਼ੂ ਵੀ ਥੋੜੇ ਜਿਹੇ ਠੰਡ 'ਚ ਔਖ ਤੰਗ ਹੁੰਦੇ ਆ ਜੀ।
ਅੱਜ ਹੀ ਕੱਢੀਆਂ ਬਾਈ ਇਹ ਦਸਾਂ ਦਿਨਾਂ ਪਿੱਛੋਂ, ਮੰਨ ਕੇ ਚੱਲ ਵੀਹ ਇੱਕੀ ਤਰੀਕ ਦੀਆਂ ਉਵੇਂ ਹੀ ਖੜੀਆਂ ਵਿਚਾਰੀਆਂ ਇੱਕ ਥਾਂ ਹੀ।
ਠੀਕ ਹੈ ਜੀ, ਠੀਕ ਹੈ, ਬੈਠ ਜਿਵੇਂ ਮਰਜ਼ੀ ਜਾ।
ਬਹਿ ਜਿੱਧਰ ਦੀ ਮਰਜ਼ੀ ਜਾ ਲੈ, ਇੱਥੇ ਬਹਿ ਕੇ ਮਾਰ ਲਾ ਧਾਰਾਂ, ਕੋਈ ਵਾਸਤਾ ਨਹੀਂ ਲੈ, ਜਿੱਥੇ ਮਰਜ਼ੀ, ਕੋਈ ਬੱਚੇ ਦਾ ਨਹੀਂ, ਇਹ ਲੱਤਾਂ ਛੜਾਂ ਵਾਲਾ ਕੰਮ ਹੈ ਨਹੀਂ ਗੱਲ।
ਠੀਕ ਹੈ ਜੀ, ਠੀਕ ਹੈ ਜੀ। ਤੇ
ਬਾਰਾਂ ਕਿਲੋ ਹੋਊ ਹੁਣ ਤਿਆਰ, ਕੋਈ ਗਿਆਰਾਂ ਮੰਨ ਕੇ ਜਿਹੜਾ ਮਰਜ਼ੀ ਦੋ ਡੰਗ ਚੋਲੇ ਚਾਰ ਚੋਲੇ।
ਠੀਕ ਹੈ ਵੀਰੇ,
ਹਾਂ ਬਾਕੀ ਮੈਲੇ ਮੂਲੇ ਤੁਰ ਪਈ ਨਾ ਚੌਦਾਂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਪਾਈ ਜਾਊਗੀ।
ਠੀਕ ਹੈ ਜੀ। ਤੇ ਡਿਮਾਂਡ ਵੀਰੇ ਇਹਦੀ?
ਨਮਾਜ਼ ਵੀਰੇ ਪੰਜਾਹ ਚੋਂ ਹਜ਼ਾਰ ਛੋੜ ਕਰ ਦਿਆਂਗੇ ਆਪਾਂ, ਪੰਜਾਹ ਦੀ ਦੇ ਦਿਆਂਗੇ।
ਠੀਕ ਹੈ, ਉਣੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਬਾਰਾਂ ਕਿਲੋ ਦੁੱਧ ਆਪਦਾ ਜੋਕ ਕੇ ਲੈ ਜਾਓ, ਬੱਚਾ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ।
ਜਿੰਨਾ ਕੋਲੋਂ ਲੈ ਕੇ ਆਂਦੀ ਆ ਚੌਦਾਂ ਪੰਦਰਾਂ ਕਿਲੋ ਉਹਨੇ ਪਲੂਣ ਦਾ ਕਿਹਾ ਸੀਗਾ ਬਾਈ, ਜਿਹੜੇ ਹਿਸਾਬ ਨਾਲ ਹੋਣਾ ਮੰਨ ਕੇ ਚੱਲ ਛੇ ਸੱਤਾਂ ਦਿਨਾਂ ਦੀ ਸੂਈ ਥੱਲੇ ਬਾਰਾਂ ਤੇਰਾਂ ਕਿਲੋ ਹੋਣਾ, ਤੇ ਬਾਈ ਚੌਦਾਂ ਪੰਦਰਾਂ ਕਿਲੋ ਬਾਹਲਾ ਵੀ ਨਹੀਂ, ਦੋ ਤਿੰਨ ਕਿਲੋ ਤੱਕ ਮੈਲੇ ਮੂਲੇ ਤੋਂ ਚੱਲ ਕੇ ਨੇ ਵੱਧ ਹੀ ਜਾਣਾ ਬੈਠ ਨੇ।
ਸਹੀ ਗੱਲ ਹੈ।
ਮੇਨ ਗੱਲ ਠੰਡੀ ਆ, ਲੇਵਾ ਸਾਫ ਆ, ਕੋਈ ਬੱਚੀ ਆਂਗਾ ਕੋਈ ਗਾਂ ਟੈਪ ਨਹੀਂ ਲੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਡਿਮਾਂਡ ਇਹਦੀ ਉਣੰਜਾ ਹਜ਼ਾਰ ਰੁਪਈਆ।
ਉਣੰਜਾ ਹਜ਼ਾਰ ਦੀ ਵੀਰੇ ਮਾਨਤਾਨ ਕਰਦੇ।
ਠੀਕ ਹੈ ਜੀ। ਬਾਕੀ ਜਿਹਨੂੰ ਨਾ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ। ਧੰਨਵਾਦ ਜੀ।